ਭਗਵਾਨ ਵਾਲਮੀਕ ਕ੍ਰਾਂਤੀ ਸੈਨਾ ਜਿੰਦਾਬਾਦ। ਭਗਵਾਨ ਵਾਲਮੀਕ ਕ੍ਰਾਂਤੀ ਸੈਨਾ ਜਿੰਦਾਬਾਦ। ਭਗਵਾਨ ਵਾਲਮੀਕ ਕ੍ਰਾਂਤੀ ਸੈਨਾ ਜਿੰਦਾਬਾਦ। ਭਗਵਾਨ ਵਾਲਮੀਕ ਕ੍ਰਾਂਤੀ ਸੈਨਾ ਜਿੰਦਾਬਾਦ।
ਅ, ਮੇਰਾ ਨਾਮ ਵੀਰ ਸਿੰਘ ਹੈ ਜੀ। ਮੈਂ ਭਗਵਾਨ ਵਾਲਮੀਕੀ ਕ੍ਰਾਂਤੀ ਸੈਨਾ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰਧਾਨ ਹਾਂ ਔਰ ਪੰਜਾਬ ਪ੍ਰਧਾਨ ਸ੍ਰੀ ਸਰਵਣ ਗਿੱਲ ਜੀ ਨੇ ਇਹ ਮੈਟਰ ਜੋ ਅੰਮ੍ਰਿਤਸਰ ਚ ਪੈਂਦਾ ਤਰਸਿੱਕਾ ਬਲਾਕ, ਉਹਦੇ ਮਤਲਬ ਉਹਨੂੰ ਮੈਨੂੰ ਭੇਜਿਆ ਇਹਦੇ ਵਿੱਚ, ਯਾਨੀ ਕਿ ਅੰਮ੍ਰਿਤਸਰ ਆਉਣ ਵਾਸਤੇ ਮੈਨੂੰ ਭੇਜਿਆ। ਸੋ ਮੈਟਰ ਅੱਜ ਦਾ ਇਹ ਕਿ ਪਿਛਲੇ ਲੰਬੇ ਸਮੇਂ ਤੋਂ ਇੱਕ ਦਰਸ਼ਨ ਸਿੰਘ ਨਾਮ ਦਾ ਵਿਅਕਤੀ ਆ ਜੋ ਪਿੰਡ ਬੁਲਾਰਾ ਔਰ ਤਰਸਿੱਕਾ ਬਲਾਕ ਚ ਪੈਂਦਾ, ਕਿ ਉਹਨੇ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਵਿ- ਭਲਾਈ ਵਿਭਾਗ ਨੂੰ ਉੱਨੀ ਸੌ ਤਿਰਾਸੀ ਦੇ ਅੰਦਰ ਜ਼ਮੀਨ ਵੇਚੀ ਪੰਜਾਬ ਸਰਕਾਰ ਨੂੰ। ਚਾਰ ਕਨਾਲਾਂ ਬਾਰਾਂ ਮਰਲੇ ਜ਼ਮੀਨ ਵੇਚਣ ਤੋਂ ਬਾਅਦ ਉਹਦਾ ਤਰਤਾਲੀ ਹਜ਼ਾਰ ਸੱਤ ਸੌ ਰੁਪਈਆ ਵਸੂਲ ਕਰਨ ਦੇ ਬਾਵਜੂਦ ਵੀ ਉਸ ਬੰਦੇ ਨੇ ਅੱਜ ਤੱਕ ਜਿਹੜਾ ਉਹ ਕਬਜ਼ਾ ਜਿਹੜਾ ਆਪਣੀ ਜ਼ਮੀਨ ਦਾ ਨਹੀਂ ਛੱਡਿਆ, ਜਦੋਂ ਕਿ ਉਹ ਸਰਕਾਰ ਦਾ ਉਸ ਸਮੇਂ ਦੀ ਪੰਚਾਇਤ ਦੀ ਜਿਹੜੀ ਜੋ ਨੀਤੀ ਸੀ ਕਿ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਆ, ਜਿਹੜੇ ਪੈਂਤੀ ਚਾਲੀ ਘਰ ਨੇ, ਉਹਨਾਂ ਨੂੰ ਯਾਨੀ ਕਿ ਇਹ ਜਿਹੜੀ ਜਗ੍ਹਾ ਵਾ ਕੂੜਾ ਕਰਕਟ ਸੁੱਟਣ ਵਾਸਤੇ ਦਿੱਤੀ ਜਾਵੇ। ਪਰ ਉਹ ਧਨਾਢ ਲੋਕਾਂ ਨੇ, ਉੱਚ ਜਾਤੀ ਦੇ ਲੋਕਾਂ ਨੇ ਇਹ ਚੀਜ਼ ਨੂੰ ਜਿਹੜਾ ਵਾ ਆਪਣੇ ਥੱਲੇ ਹੀ ਰੱਖਿਆ, ਦਬਾ ਕੇ ਰੱਖਿਆ, ਕਬਜ਼ੇ ਤੇ ਕਬਜ਼ੇ ਦੇ ਹੇਠ ਹੀ ਰੱਖਿਆ ਉਸ ਜਗ੍ਹਾ ਨੂੰ। ਔਰ ਕਿਸੇ ਇੱਕ ਵਿਅਕਤੀ ਮਿਲਖਾ ਸਿੰਘ ਹੈ ਜੋ ਐਸਸੀ ਭਾਈਚਾਰੇ ਦੇ ਬਜ਼ੁਰਗ ਨੇ, ਉਹਨਾਂ ਨੇ ਆਪਣੀ ਨੌ ਮਰਲੇ ਨਿੱਜੀ ਜਗ੍ਹਾ ਜਿਹੜੀ ਆ ਉਹ ਇਹਨਾਂ ਸਾਰੇ ਯਾਨੀ ਕਿ ਜਿਹੜਾ ਆਪਣਾ ਸਮਾਜ, ਐਸਸੀ ਸਮਾਜ, ਉਹਨੂੰ ਕੂੜਾ ਕਰਕਟ ਸੁੱਟਣ ਵਾਸਤੇ ਪਿਛਲੇ ਤੀਹ ਪੈਂਤੀ ਸਾਲ ਤੋਂ, ਚਾਲੀ ਸਾਲ ਤੋਂ ਯਾਨੀ ਕਿ ਉਹ ਜਗ੍ਹਾ ਦਿੱਤੀ ਸੀ ਵੀ ਸਾਰੇ ਪਿੰਡ ਦੀਆਂ, ਸਾਰੇ ਯਾਨੀ ਕਿ ਸਾਡੇ ਭਾਈਚਾਰੇ ਦੀਆਂ ਧੀਆਂ ਭੈਣਾਂ ਜਿਹੜੀਆਂ ਇੱਥੇ ਕੂੜਾ ਕਰਕਟ ਸੁੱਟਣ। ਪਰ ਲੰਬੇ ਸਮੇਂ ਤੋਂ ਸੁੱਟਿਆ ਆ ਰਿਹਾ ਕੂੜਾ ਜਿਹੜਾ ਵਾ ਉਹਨੂੰ ਰੋਕਣ ਵਾਸਤੇ ਕੁਝ ਧਨਾਢ ਲੋਕਾਂ ਨੇ, ਅਮਰੀਕ ਸਿੰਘ, ਰਜਿੰਦਰ ਸਿੰਘ ਆ ਪੁੱਤਰ ਗੁਰਬਚਨ ਸਿੰਘ, ਉਹਨਾਂ ਨੇ ਕਿਸੇ ਸਿਆਸੀ ਦਬਾਅ ਹੇਠ ਥਾਣਾ ਮੱਤੇਵਾਲ ਦੀ ਪੁਲਿਸ ਨੂੰ ਫੋਨ ਕਰਵਾ ਕੇ ਔਰ ਪੁਲਿਸ ਕੋਲੋਂ ਯਾਨੀ ਕਿ ਐਸਸੀ ਭਾਈਚਾਰੇ ਦੀਆਂ ਧੀਆਂ ਭੈਣਾਂ ਨੂੰ ਗਲਤ ਵੀ ਬੁਲਵਾਇਆ ਤੇ ਪਿੰਡ 'ਚ ਅਨਾਉਂਸਮੈਂਟ ਵੀ ਕਰਾਈ ਕਿ ਜੇਕਰ ਕਿਸੇ ਵਿਅਕਤੀ ਨੇ ਇੱਥੇ ਕੂੜਾ ਕਰਕਟ ਸੁੱਟਿਆ ਤਾਂ ਉਹਨਾਂ ਦੇ ਬੱਚਿਆਂ ਤੱਕ ਜਿਹੜੇ ਉਹ ਪਰਚੇ ਕੀਤੇ ਜਾਣਗੇ। ਇਹ ਸਾਰੇ ਦੋਨਾਂ ਮੁੱਦਿਆਂ ਨੂੰ ਲੈ ਕੇ ਅੱਜ ਆਪਾਂ ਸਵੇਰੇ ਡੀਸੀ ਸਾਹਿਬ ਨਾਲ ਗੱਲ ਹੋਈ ਸਾਡੀ ਔਰ ਉਹ ਆਪ ਤੇ ਨਹੀਂ ਆਏ, ਲੇਕਿਨ ਉਹਨਾਂ ਨੇ ਇਸ ਐਪਲੀਕੇਸ਼ਨ ਨੂੰ ਮਾਰਕ ਕਰ ਦਿੱਤਾ। ਔਰ ਹੁਣ ਆਪਾਂ ਏਡੀਸੀ ਸਾਹਿਬ ਜਿਹੜੇ ਜਨਰਲ ਆ ਉਹਨਾਂ ਨੂੰ ਮਿਲੇ ਆ, ਉਹਨਾਂ ਨੇ ਵਿਸ਼ਵਾਸ ਦਿੱਤਾ, ਉਹਨਾਂ ਐਸਐਸਪੀ ਸਾਹਿਬ ਨੂੰ ਵੀ ਇੱਕ ਐਪਲੀਕੇਸ਼ਨ ਮਾਰਕ ਕਰ ਦਿੱਤੀ ਆ ਔਰ ਹੇਠਲੇ ਮਾਲ ਵਿਭਾਗ ਨੂੰ ਵੀ ਜਿਹੜੀ ਆ ਉਹ ਐਪਲੀਕੇਸ਼ਨ ਮਾਰਕ ਕਰ ਦਿੱਤੀ ਆ।
ਜਿਹੜਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਆ, ਬੀਡੀਓ ਦੇ ਦੋ ਵਾਰੀ ਫੋਨ ਆ ਚੁੱਕੇ ਆ ਕਿ ਡੀਸੀ ਸਾਹਿਬ ਨੇ ਉਹਨਾਂ ਨੂੰ ਕਿਹਾ ਵਾ ਕਿ ਉਹ ਹਰਕਤ ਦੇ ਅੰਦਰ ਆ ਗਿਆ ਕਿ ਜਾਣੀ ਕਿ ਮੈਂ ਉਹ ਨਿਸ਼ਾਨਦੇਹੀ ਵੀ ਕਰਵਾ ਦਾਂਗਾ। ਸਾਨੂੰ ਵਿਸ਼ਵਾਸ ਆ ਕਿ ਜਿਹੜਾ ਵੀ ਕੰਮ ਸਾਰਾ ਵਾ ਉਹ ਕੰਪਲੀਟ ਹੋ ਜਾਏਗਾ, ਸਾਡੇ ਜੋ ਗਰੀਬ ਸਮਾਜ ਨੂੰ ਔਰ ਸਾਡਾ ਹੱਕ ਮਿਲ ਜਾਏਗਾ। ਔਰ ਸਾਨੂੰ ਇਹ ਵੀ ਵਿਸ਼ਵਾਸ ਦਿਵਾਇਆ ਕਿ ਜਾ ਕੇ ਤੁਸੀਂ ਆਪਣਾ ਜਿਹੜਾ ਉਹ ਜਿਹੜੀ ਨਿੱਜੀ ਜਗ੍ਹਾ ਉਹਦੀ ਜਦ ਤੱਕ ਗੜਿਆਂ ਦੀ ਜਗ੍ਹਾ ਦੀ ਨਿਸ਼ਾਨਦੇਹੀ ਨਹੀਂ ਹੁੰਦੀ ਜਾਂ ਚਾਰ ਕਨਾਲਾਂ ਬਾਰਾਂ ਮਰਲੇ ਦੀ ਨਿਸ਼ਾਨਦੇਹੀ ਨਹੀਂ ਹੁੰਦੀ, ਉਨੀ ਦੇਰ ਤੱਕ ਉਸ ਨਿੱਜੀ ਜਗ੍ਹਾ ਜਿਹੜੀ ਨੌ ਮਰਲੇ ਆ ਮਿਲਖਾ ਸਿੰਘ ਦੀ, ਜਿੱਥੇ ਜਾਣੀ ਕਿ ਪੈਂਤੀ ਚਾਲੀ ਸਾਲ ਤੋਂ ਤੁਸੀਂ ਕੂੜਾ ਸੁੱਟਦੇ ਆ ਰਹੇ ਜੀ, ਫਿਲਹਾਲ ਉੱਥੇ ਸੁੱਟ ਸਕਦੇ ਜੇ। ਸੋ ਸਾਨੂੰ ਪ੍ਰਸ਼ਾਸਨ ਤੇ ਮਾਣ ਆ, ਡੀਸੀ ਸਾਹਿਬ, ਏਡੀਸੀ ਸਾਹਿਬ ਤੇ, ਕਿ ਸਾਡਾ ਮਸਲਾ ਜਿਹੜਾ ਜ਼ਰੂਰ ਹੱਲ ਹੋਏਗਾ। ਜੇਕਰ ਕੋਈ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਸਾਨੂੰ ਇਦਾਂ ਦਾ ਲੱਗਾ ਤੇ ਜਿਹੜਾ ਵਾ ਉਹ ਆਪਾਂ ਕੋਈ ਹੋਰ ਰਾਹ ਵੀ ਅਪਣਾਵਾਂਗੇ।
ਤੁਸੀਂ ਦੱਸਿਆ ਕਿ
ਤੇ ਯਾਨੀ ਕਿ ਜਿਹੜੀਆਂ ਧਮਕੀਆਂ ਚੱਲ ਰਹੀਆਂ, ਉਹ ਮੌਜੂਦਾ ਸਰਕਾਰ ਦੇ ਹੀ ਬੰਦੇ ਨੇ ਜਿਹੜੇ ਯਾਨੀ ਕਿ ਧਮਕੀਆਂ ਦਵਾ ਰਹੇ ਨੇ। ਉਹਨਾਂ ਨੇ ਇਹੀ ਕਿਹਾ ਕਿ ਜਿੰਨੀ ਜਲਦੀ ਹੋਊਗਾ ਇਸ ਚੀਜ਼ ਦਾ ਨਿਪਟਾਰਾ ਹੋਏਗਾ, ਤੁਹਾਨੂੰ ਤੁਹਾਡਾ ਹੱਕ ਮਿਲੇਗਾ।
ਪਰ
ਜ਼ਿਆਦਾ ਉਹਦੇ ਬਾਰੇ ਮੈਂ ਪਹਿਲਾਂ ਦੱਸ ਚੁੱਕਾ ਕਿ ਪਿਛਲੇ ਬਤਾਲੀ ਸਾਲ ਤੋਂ ਧੱਕੇ ਦੇ ਨਾਲ ਹੀ ਤੇ ਉਸ ਜਗ੍ਹਾ ਦੇ ਉੱਤੇ ਉਹਦੇ ਪੈਸੇ ਵੀ ਲੱਲੇ ਆ, ਉੱਥੇ ਫਸਲ ਬੀਜ ਕੇ ਕਮਾਈ ਵੀ ਕੀਤੀ ਜਾ ਰਹੀ ਆ ਔਰ ਉਹਨੂੰ ਜਿਹੜਾ ਜਗ੍ਹਾ ਨੂੰ ਛੱਡਿਆ ਵੀ ਨਹੀਂ ਗਿਆ ਅਜੇ ਤੱਕ। ਇਹਨੂੰ ਧੱਕੇ ਦਾ ਨਾਂ ਹੀ ਕਹਿ ਸਕਦੇ ਆ। ਬਾਹਰ ਪੁਲਿਸ ਦਾ ਪਿੰਡ ਆਉਣਾ, ਅਲੌਸਮੈਂਟ ਕਰਨੀ, ਕੂੜੇ ਕਰਕਟ ਨਾਲ ਤੇ ਕੋਈ ਵਾਸਤਾ ਹੀ ਨਹੀਂ ਪੁਲਿਸ ਦਾ, ਇਹ ਵੀ ਤੇ ਇੱਕ ਧੱਕਾ ਹੀ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਦਿਨ ਪ੍ਰਤੀ ਦਿਨ ਸਾਡੇ ਗਰੀਬ ਸਮਾਜ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਇਹਨੂੰ ਰੋਕਿਆ ਜਾਵੇ ਔਰ ਇਸ ਸਮਾਜ ਵੱਲ ਧਿਆਨ ਦਿੱਤਾ ਜਾਵੇ।